ਜਿਵੇਂ ਕੱਲ੍ਹ ਦੁਪਹਿਰ ਤੱਕ ਜਿਹੜੀ ਹੈ ਧੁੰਦ ਪਈ ਸੀ, ਅੱਜ ਵੀ ਜਿਹੜਾ ਹੈ ਸਵੇਰ ਦੇ ਸਮੇਂ ਤੋਂ ਦੇਖ ਸਕਦੇ ਹੋ ਕਿ ਧੁੰਦ ਪਈ ਹੋਈ ਹੈ ਅਤੇ ਧੁੰਦ ਪੈਣ ਦੇ ਨਾਲ ਜਿਹੜਾ ਵਿਜ਼ੀਬਿਲਟੀ ਹੈ ਉਹ ਘੱਟ ਹੈ ਅਤੇ ਸੜਕ 'ਤੇ ਜਿਹੜਾ ਹੈ ਮੇਨ ਰੋਡ 'ਤੇ ਜਿਹੜਾ ਹੈ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਵਾਹਨ ਲਾਈਟਾਂ ਜਗਾ ਕੇ ਜਿਹੜਾ ਹੈ ਚੱਲ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜਿੱਥੇ ਜਿਹੜਾ ਧੁੰਦ ਨਾਲ ਜਿਹੜਾ ਹੈ ਜੀਵਨ ਪ੍ਰਭਾਵਿਤ ਹੋ ਰਿਹਾ ਹੈ, ਖਾਸ ਕਰਕੇ ਜਿਹੜਾ ਰੋਡ 'ਤੇ ਆਵਾਜਾਈ ਹੈ ਉਹ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਧੁੰਦ ਪੈਣ ਕਰਕੇ ਜਿਹੜੀ ਵਿਜ਼ੀਬਿਲਟੀ ਹੈ ਉਹ ਘੱਟ ਹੋ ਚੁੱਕੀ ਹੈ। ਸੋ ਜਦੋਂ ਵੀ ਜਿਹੜਾ ਹੈ ਘਰ ਤੋਂ ਨਿਕਲਿਆ ਜਾਵੇ, ਜਿਹੜਾ ਡਿੱਪਰ ਜਾਂ ਲਾਈਟਾਂ ਜਿਹੜੀਆਂ ਹੈ ਚਲਾ ਕੇ ਚੱਲਿਆ ਜਾਵੇ ਅਤੇ ਧੁੰਦ ਦੇ ਮੱਦੇਨਜ਼ਰ ਜਿਹੜਾ ਹੈ ਰਫ਼ਤਾਰ ਵੀ ਧੀਮੀ ਚੱਲ ਚੱਲਿਆ ਜਾਵੇ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਸੜਕ 'ਤੇ ਧੁੰਦ ਪਈ ਹੋਈ ਹੈ ਅਤੇ ਧੁੰਦ ਪੈਣ ਦੇ ਕਾਰਨ ਜਿਹੜਾ ਹੈ ਵਿਜ਼ੀਬਿਲਟੀ ਕਾਫੀ ਘੱਟ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਚਰਨ ਗੰਗਾ ਪੁਲ ਦੀਆਂ। ਇਸ ਪਾਸੇ ਦੇਖ ਸਕਦੇ ਹੋ ਕਿ ਕਾਫੀ ਜਿਹੜੀ ਧੁੰਦ ਪੈਣ ਕਾਰਨ ਵਿਜ਼ੀਬਿਲਟੀ ਵੀਹ ਪੱਚੀ ਮੀਟਰ ਦੀ ਜਿਹੜੀ ਹੈ ਰਹਿ ਗਈ ਹੈ। ਸੋ ਸੜਕ 'ਤੇ ਜਿਹੜਾ ਹੈ ਚੱਲਦੇ ਸਮੇਂ ਵਾਹਨਾਂ ਦੇ ਜਿਹੜੀਆਂ ਹੈ ਲਾਈਟਾਂ ਜਿਹੜੀਆਂ ਹੈ ਲਾ ਕੇ ਚੱਲਿਆ ਜਾਵੇ, ਕਿਉਂਕਿ ਜਿਹੜਾ ਸਾਹਮਣੇ ਆ ਰਿਹਾ ਵਾਹਨ ਹੈ ਉਹ ਧੁੰਦ ਦੇ ਕਾਰਨ ਸੋ ਸਾਰਿਆਂ ਨੂੰ ਅਪੀਲ ਹੈ ਕਿ ਜਦੋਂ ਵੀ ਜਿਹੜਾ ਹੈ ਘਰ ਤੋਂ ਨਿਕਲਿਆ ਜਾਵੇ, ਮੇਨ ਰੋਡ 'ਤੇ ਜਾਂ ਜਿਹੜੀਆਂ ਰੋਡਾਂ 'ਤੇ ਜਿਹੜਾ ਸਪਾਰਕ ਲਾਈਟਾਂ ਅਤੇ ਡਿੱਪਰ ਦਾ ਪ੍ਰਯੋਗ ਕੀਤਾ ਜਾਵੇ, ਤਾਂ ਕਿ ਜਿਹੜਾ ਹੈ ਸਾਹਮਣੇ ਤੋਂ ਆ ਰਹੇ ਵਾਹਨ ਨੂੰ ਜਿਹੜਾ ਹੈ ਤੁਹਾਡੇ ਆਉਣ ਦੀ ਬਾਰੇ ਪਤਾ ਚੱਲ ਸਕੇ, ਕਿਉਂਕਿ ਜਿਹੜੀ ਧੁੰਦ ਪੈਣ ਦੇ ਕਾਰਨ ਵਿਜ਼ੀਬਿਲਟੀ ਦੇਖ ਸਕਦੇ ਹੋ ਕਿ ਜਿਹੜੀ ਘੱਟ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਇਹ ਵਿਜ਼ੀਬਿਲਟੀ ਹੋਰ ਘੱਟ ਹੋਣ ਦੀ ਸੰਭਾਵਨਾ ਹੈ, ਕਿਉਂਕਿ ਜਿਵੇਂ ਕੱਲ੍ਹ ਵੀ ਜਿਹੜਾ ਹੈ ਸਵੇਰ ਦੇ ਸਮੇਂ ਤੋਂ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਹੈ ਕਾਫੀ ਧੁੰਦ ਪਈ ਰਹੀ ਅਤੇ ਅੱਜ ਵੀ ਤੁਸੀਂ ਸਵੇਰੇ ਦੇਖ ਸਕਦੇ ਹੋ ਕਿ ਜਿਹੜੀ ਧੁੰਦ ਹੈ ਉਹ ਕੱਲ੍ਹ ਦੀ ਤਰ੍ਹਾਂ ਪੈ ਰਹੀ ਹੈ ਅਤੇ ਕੱਲ੍ਹ ਦੇ ਮੁਕਾਬਲੇ ਜਿਹੜਾ ਅੱਜ ਇਹ ਧੁੰਦ ਜ਼ਿਆਦਾ ਪੈ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜਿੱਥੇ ਜਿਹੜਾ ਧੁੰਦ ਕੱਲ੍ਹ ਦੇ ਮੁਕਾਬਲੇ ਜਿਹੜਾ ਹੈ ਜ਼ਿਆਦਾ ਹੈ, ਜਿਸ ਦੇ ਨਾਲ ਜਿਹੜਾ ਹੈ ਰੋਡ 'ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਵਿਜ਼ੀਬਿਲਟੀ ਹੈ ਵੀਹ ਤੋਂ ਤੀਹ ਮੀਟਰ ਦੀ ਰਹਿ ਗਈ ਹੈ ਅਤੇ ਮੇਨ ਸੜਕ ਦੀਆਂ ਤਸਵੀਰਾਂ ਚਰਨ ਗੰਗਾ ਪੁਲ ਦੇ ਨਜ਼ਦੀਕ, ਜਿੱਥੇ ਜਿਹੜਾ ਹੈ ਧੁੰਦ ਨਾਲ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਜਿਹੜਾ ਹੈ ਰੋਡ 'ਤੇ ਦੇਖ ਸਕਦੇ ਹੋ ਕਿ ਵਿਜ਼ੀਬਿਲਟੀ ਘੱਟ ਹੋਣ ਦੇ ਕਾਰਨ ਚਾਰ ਪਹੀਆ ਵਾਹਨ ਅਤੇ ਦੋ ਪਹੀਆ ਵਾਹਨਾਂ ਨੂੰ ਵੀ ਜਿਹੜਾ ਹੈ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਜਿਹੜੀਆਂ ਗੱਡੀਆਂ ਦੀ ਰਫ਼ਤਾਰ ਹੈ ਉਹ ਘੱਟ ਹੈ ਅਤੇ ਜ਼ਿਆਦਾਤਰ ਜਿਹੜੇ ਵਾਹਨ ਹੌਲੀ ਸਪੀਡ ਦੇ ਵਿੱਚ ਸਪਾਰਕ ਲਾਈਟਾਂ ਅਤੇ ਡਿੱਪਰ ਲਾਈਟਾਂ ਜਿਹੜੀਆਂ ਹੈ ਚਲਾ ਕੇ ਲੰਘ ਰਹੇ ਹਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀਆਂ। ਕੱਲ੍ਹ ਦੇ ਮੁਕਾਬਲੇ ਜਿਹੜੀ ਅੱਜ ਧੁੰਦ ਜ਼ਿਆਦਾ ਹੈ। ਸੋ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਧੁੰਦ ਹੋਰ ਵੱਧ ਹੋਣ ਦੀ ਸੰਭਾਵਨਾ ਹੈ। ਬੇਸ਼ੱਕ ਜਿਹੜੀ ਇਸ ਵਾਰ ਜਿਹੜੀ ਸਰਦੀ ਪਿਛਲੇ ਦੇ ਮੁਕਾਬਲੇ ਲੇਟ ਸ਼ੁਰੂ ਹੋਈ ਹੈ, ਪਰ ਜਿਵੇਂ ਕੱਲ੍ਹ ਧੁੰਦ ਪਈ ਸੀ ਉਸ ਦੇ ਮੁਕਾਬਲੇ ਜਿਹੜੀ ਹੈ ਅੱਜ ਧੁੰਦ ਜ਼ਿਆਦਾ ਪੈ ਰਹੀ ਹੈ। ਸੋ ਵਾਹਨ ਚਲਾਉਂਦੇ ਸਮੇਂ ਜਿਹੜਾ ਹੈ ਸਪਾਰਕ ਲਾਈਟਾਂ ਅਤੇ ਰਫ਼ਤਾਰ ਨੂੰ ਜਿਹੜਾ ਹੈ ਧੀਮਾ ਰੱਖਿਆ ਜਾਵੇ ਤਾਂ ਕਿ ਜਿਹੜਾ ਹੈ ਵਾਹਨ ਅੱਗੇ ਆ ਰਹੇ ਵਾਹਨ ਅਤੇ ਤੁਹਾਡੇ ਵਾਹਨ ਦੇ ਬਾਰੇ ਜਿਹੜਾ ਹੈ ਪਤਾ ਚੱਲ ਸਕੇ ਅਤੇ ਦੇਖ ਸਕਦੇ ਹੋ ਜਿਹੜੀ ਸੜਕ ਸੁਰੱਖਿਆ ਗੱਡੀ ਹੈ ਉਸ ਦੇ ਵਿੱਚ ਜਿਹੜਾ ਹੈ ਜਿਹੜੇ ਦੋ ਘਾਇਲ ਵਿਅਕਤੀ ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ ਅਤੇ ਸ਼ੰਕਾ ਹੈ ਕਿਤੇ ਨੇੜੇ ਨਜ਼ਦੀਕ ਹੀ ਕੋਈ ਹਾਦਸਾ ਹੋਇਆ ਹੋਵੇਗਾ ਤੇ ਜਿਹੜੇ ਘਾ ਹਾਦਸੇ ਵਿੱਚ ਘਾਇਲ ਵਿਅਕਤੀ ਹੈ ਉਹਨਾਂ ਨੂੰ ਭਾਈ ਜੈਤਾ ਜੀ ਸਿਵਲ ਹਸਪਤਾਲ ਲਿਜਾਇਆ ਜਾ ਰਿਹਾ ਹੈ। ਸੋ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਹੈ ਧੁੰਦ ਪੈਣ ਦੇ ਕਾਰਨ ਜਿਹੜਾ ਹੈ ਅਕਸਰ ਹੀ ਹਾਦਸੇ ਹੈ ਉਹ ਵੱਧ ਜਾਂਦੇ ਹਨ, ਕਿਉਂਕਿ ਰੋਡ 'ਤੇ ਜਿਹੜੀ ਹੈ ਵਿਜ਼ੀਬਿਲਟੀ ਕਾਫੀ ਘੱਟ ਜਾਂਦੀ ਹੈ, ਜਿਸ ਦੇ ਕਾਰਨ ਇਹ ਹਾਦਸੇ ਘਟਦੇ ਹਨ ਹੁੰਦੇ ਹਨ। ਸੋ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਰੋਡ 'ਤੇ ਵਾਹਨ ਚਲਾਉਣ ਦੇ ਸਮੇਂ ਜਿਹੜਾ ਹੈ ਲਾਈਟਾਂ ਦੇ ਇਸਤੇਮਾਲ ਕੀਤਾ ਜਾਵੇ ਅਤੇ ਰਫ਼ਤਾਰ ਨੂੰ ਜਿਹੜਾ ਹੈ ਧੀਮਾ ਰੱਖਿਆ ਜਾਵੇ। ਸੋ ਜਿਵੇਂ ਹੁਣੇ ਹੀ ਜਿਹੜੀ ਹੈ ਸੜਕ ਸੁਰੱਖਿਆ ਵਾਲਿਆਂ ਦੀ ਜਿਹੜੀ ਹੈ ਗੱਡੀ ਇੱਥੋਂ ਗਈ ਸੀ ਅਤੇ ਉਸ ਦੇ ਵਿੱਚ ਜਿਹੜੇ ਹੈ ਦੋ ਨੌਜਵਾਨ ਜਿਹੜੇ ਘਾਇਲ ਅਵਸਥਾ ਦੇ ਵਿੱਚ, ਜਿਨ੍ਹਾਂ ਨੂੰ ਭਾਈ ਜੈਤਾ ਜੀ ਸਿਵਲ ਹਸਪਤਾਲ ਲਿਜਾਇਆ ਜਾ ਰਿਹਾ ਸੀ।